ਕਿਸਾਨ ਜਿਸ ਨੂੰ ਕਦੇ ਕੁਦਰਤੀ ਮਾਰ ਚ ਲਣੀ ਪੈ ਰਹੀ ਹੈ ਤੇ ਕਦੇ ਸਰਕਾਰਾਂ ਦੀ ਜਿਸ ਵਜ੍ਹਾ ਨਾਲ ਕਿਸਾਨੀ ਸਾਟੇ ਦਾ ਸੌਦਾ ਬਣਦੀ ਜਾ ਰਹੀ ਹੈ ਇਸ ਵਾਰ ਠੰਡ ਘਟ ਪੈਣ ਕਾਰਨ ਤੇ ਮੀਂਹ ਨਾ ਪੈਣ ਕਰਕੇ ਪਠਾਨਕੋਟ ਦੇ ਕੰਡੀ ਏਰੀਆ ਦੇ ਕਿਸਾਨਾਂ ਦੀਆਂ ਫਸਲਾਂ ਖਰਾਬ ਹੋ ਰਹੀਆਂ ਨੇ ਕਿਉਂਕਿ ਪਠਾਨਕੋਟ ਦੇ ਕੰਢੀ ਇਲਾਕੇ ਚ ਕਿਸਾਨ ਬਰਸਾਤੀ ਪਾਣੀ ਤੇ ਹੀ ਨਿਰਭਰ ਨੇ ਤੇ ਜੇਕਰ ਕਿਸੇ ਕੋਲ ਟਿਊਬਵੈਲ ਹੈ ਤਾਂ ਕਦੀ ਬਿਜਲੀ ਦੀ ਸਮੱਸਿਆ ਖੜੀ ਹੋ ਜਾਂਦੀ ਹੈ ਤੇ ਖੇਤਾਂ ਨੂੰ ਪੂਰਾ ਪਾਣੀ ਨਹੀਂ ਲੱਗਦਾ ਜਿਸ ਤੇ ਚੱਲਦੇ ਆ ਕੰਢੀ ਏਰੀਆ ਦੇ ਕਿਸਾਨ ਚਿੰਤਤ ਨਜ਼ਰ ਆ ਰਹੇ ਨੇ ਆਪਣੇ ਇਹਨਾਂ ਹਾਲਾਤ ਸੰਬੰਧੀ ਕਿਸਾਨਾਂ ਨੇ ਦੱਸਿਆ ਹੈ ਕਿ ਇਸ ਵਾਰ ਮੀਂਹ ਬਹੁਤ ਘੱਟ ਪਿਆ ਹੈ ਜਿਸ ਸੇ ਚਾਲਦੇ ਆ ਕੜਕ ਦੀ ਫਸਲਾਂ ਦੀ ਲੰਬਾਈ ਘਟ ਗਈ ਹੈ ਉੱਥੇ ਹੀ ਕੜਕ ਦੀਆਂ ਫਸਲਾਂ ਨੂੰ ਤੇਲਾ ਵੀ ਪੈ ਰਿਹਾ ਹੈ ਜਿਸ ਨਾਲ ਉਹਨਾਂ ਦੀਆਂ ਫਸਲਾਂ ਖਰਾਬ ਹੋ ਰਹੀਆਂ ਨੇ ਕਿਸਾਨ ਵੀਰਾਂ ਨੇ ਦੱਸਿਆ ਹੈ ਕਿ ਬੇਸ਼ੱਕ ਉਹ ਟੂਬਵੈਲ ਨਾਲ ਪਾਣੀ ਲਗਾ ਰਹੇ ਨੇ ਪਰ ਟੂਬਵੈਲ ਦੇ ਪਾਣੀ ਦਾ ਇੰਨਾ ਲਾਭ ਨਹੀਂ ਮਿਲਦਾ ਜਿੰਨਾ ਲਾਭ ਮੀਂਹ ਦੇ ਪਾਣੀ ਦਾ ਮਿਲਦਾ ਹੈ ਕਿਉਂਕਿ ਮੀਂਹ ਪੈਣ ਨਾਲ ਤੇਲਾ ਝੜ ਜਾਂਦਾ ਹੈ ਤੇ ਫਸਲਾਂ ਖਰਾਬ ਨਹੀਂ ਹੁੰਦੀਆਂ ਉਹਨਾਂ ਦੱਸਿਆ ਕਿ ਫਸਲਾਂ ਤੋਂ ਤੇਲਾ ਝਾੜਨ ਲਈ ਉਹਨਾਂ ਨੂੰ ਕਈ ਤਰ੍ਹਾਂ ਦੇ ਸਪਰੇਅ ਕਰਨੇ ਪੈਣਗੇ ਜਿਸ ਨਾਲ ਉਹਨਾਂ ਨੂੰ ਖਰਚਾ ਵੀ ਆਏਗਾ ਤੇ ਫਸਲ ਦਾ ਝਾੜ ਵੀ ਘਟੇਗਾ ਨਾਲ ਹੀ ਕਿਸਾਨਾਂ ਨੇ ਕਿਹਾ ਹੈ ਕਿ ਪ੍ਰਸ਼ਾਸਨ ਵੀ ਉਹਨਾਂ ਦੀ ਕੋਈ ਮਦਦ ਨਹੀਂ ਕਰਦਾ ਸਵਾਗਤ ਫਸਲ ਦੇ ਆਪਾਂ गेहूं ਦੇ ਵਿੱਚ ਖੜੇ ਆ ਜਨਵਰੀ ਮਹੀਨਾ ਲਾਸਟ ਜਾ ਰਿਹਾ ਇਹ ਕਣਕ ਸਾਰੇ ਇੱਥੇ 2-2 2.5 ਫੁੱਟ ਉੱਚੀ ਨਹੀਂ ਹੈ ਇਸ ਵਕਤ ਨਹੀਂ ਪੈਂਦਾ ਤੇ ਕੁਦਰਤ ਲੋ ਅਕਤੰਬਰ ਮਹੀਨੇ ਪੈਂਦਾ ਲੋੜੀ ਤੇ ਪੈਂਦਾ ਲੋੜੀ ਵਾਲਾ ਮਹੀਨਾ ਵੀ ਲੰਘ ਗਿਆ ਤਨ ਨੰਬਰ 2 ਸਾਹ ਰੁਕ ਤੈਨੂੰ ਤੇ ਲਾ ਬਹੁਤ ਪੈ ਗਿਆ ਜਿੰਨਾ ਮਰਜੀ ਆਪਾਂ ਨਹਿਰ ਦਾ ਪਾਣੀ ਲਾ ਲਈਏ ਟੋਲ ਦਾ ਪਾਣੀ ਲਾ ਲਈਏ ਉਹ ਨਹੀਂ ਸਾਫ ਹੁਣਾ ਜਿਹੜਾ ਮੀਂਹ ਪੈਣਾ ਕੁਦਰਤ ਵੱਲੋਂ ਕਣਕ ਹੋਗੀ ਮਟਰ ਹੋਗੇ ਸਰੋਂ ਹੋਗੀ ਬੈਂਗਨ ਹੋਗੇ ਲੀਤੀ ਹੋਗੀ ਅੰਬ ਹੋਗੇ ਸਭ ਤੋਂ ਜ਼ਿਆਦਾ ਕੰਢੀ ਏਰੀਆ ਸਾਡੇ ਇਹ ਮੀਂਹ ਨਾਲ ਬਹੁਤ ਬੈਨੀਫਿਟ ਹੁੰਦਾ ਜ਼ਿਮੀਂਦਾਰ ਨੂੰ ਜੇ ਮੀਂਹ ਨਹੀਂ ਪੈਗਾ ਤੇ ਜ਼ਿਮੀਂਦਾਰ ਦਾ ਖਰਚਾ ਵੀ ਨਹੀਂ ਪੂਰਾ ਨਾ ਮੰਗਰ ਸਰਕਾਰ ਅੱਗੇ ਹੋ ਕੇ ਕਰਦੇ ਆਂ ਵੀ ਜਾਂ ਤੇ ਜ਼ਿਮੀਂਦਾਰਾਂ ਨੂੰ ਦਵਾਈਆਂ ਦੇਣ ਕੋਸ ਸਰਕਾਰ ਵੀ ਸੋਚੇ ਨਾ ਜ਼ਿੰਮੇਵਾਰਾਂ ਦੀ ਬਾਤ ਸਾਰ ਫੜੇ ਦੇਖੋ ਜੀ ਇੱਕ ਤੇ ਮੀਂਹ ਨਾ ਪੈਣ ਕਾਰਨ ਇੱਕ ਤੇ ਸਾਡਾ ਕੰਢੀ ਇਲਾਕਾ ਤੇ ਜ਼ਿਆਦਾਤਰ ਇਹ ਬਾਰਿਸ਼ ਤੇ ਡੰਡੇ ਦਾ ਤੇ ਕੁਝ gheri ਹੈਗੇ ਜਿਨ੍ਹਾਂ ਤੇ ਨਹਿਰੀ ਪਾਣੀ ਆ ਜਾਂਦਾ ਕੁਝ gheri ਹੈਗੇ ਜਿੱਦ ਨਹਿਰੀ ਪਾਣੀ ਨਹੀਂ ਹੁੰਦਾ ਕੁਝ ਟਿਊਬਲਾਂ ਤੇ ਨੇ ਤੇ ਟਿਊਬਲਾਂ ਤੇ ਜੇ ਲਾਈਟ ਆ ਜੇ ਤੇ ਪਾਣੀ ਮਿਲ ਜਾਂਦਾ ਜੇ ਲਾਈਟ ਨਾ ਆਏ ਤੇ ਉਹ ਉੱਤੇ ਸਮੱਸਿਆ ਕਿ ਆ ਜਿੱਦਾਂ ਤੁਹਾਡੀ ਪੱਤਰ ਖਰਾਬ ਹੋ ਰਹੀ ਆ ਕੋਈ ਸਰਕਾਰ ਵੱਲੋਂ ਕੋਈ ਮੁਆਵਜ਼ਾ ਮਿਲਦਾ ਜਾਂ ਅੱਗੇ ਕੋਈ ਮਿਲਿਆ ਨਹੀਂ ਨਹੀਂ ਸਾਨੂੰ ਸਰਕਾਰ ਵੱਲੋਂ ਕੋਈ ਮੁਆਵਜ਼ਾ ਨਹੀਂ ਮਿਲਿਆ ਹੁੰਦੀ ਆ ਸਰਵੇ ਕਰਕੇ ਚਲ ਜਾਂਦੇ ਆ ਗਰਦੋਰੀਆਂ ਕਰਦੇ ਆ ਨਿਕਲ ਜਾਂਦੇ ਆ ਮੁਆਵਜ਼ਾ ਸਾਨੂੰ ਅਜੇ ਤੱਕ ਨਹੀਂ ਮਿਲਿਆ ਜੀ ਤਾਂ ਹੀ ਅਸੀਂ ਦੇ ਸਰਕਾਰ ਨੂੰ ਇਹੀ ਮੰਗ ਕਰਨੇ ਆ ਕਿ ਆ ਜਿਹੜੀ ਬਿਮਾਰੀ ਪਈ ਆ ਇਹਦਾ ਹੱਲ ਕੀਤਾ ਜਾਏ ਇੱਕ ਤੇ ਤੇ ਕਿਸਾਨਾਂ ਨੂੰ ਇਸ ਬਿਮਾਰੀ ਤੋਂ ਰਾਹਤ ਦਿਲਾਈ ਜਾਏ ਉਧਰ ਅਜੇ ਹੀ ਹਾਲਾਤ ਨੰਗਲ ਖੇਤਰ ਦੇ ਵੀ ਨੇ ਜਿੱਥੇ ਮੀਂਹ ਨਾ ਪੈਣ ਕਾਰਨ ਕਿਸਾਨਾਂ ਦੀ ਕਣਕ ਫਸਲ ਸੁੱਕਣ ਕੰਡੇ ਆ ਕਿਸਾਨਾਂ ਦਾ ਕਹਿਣਾ ਹੈ ਜੇ ਕੁਝ ਦਿਨ ਹੋਰ ਮੀਂਹ ਨਾ ਪਿਆ ਤਾਂ ਉਹਨਾਂ ਦੀਆਂ ਫਸਲਾਂ ਸੁੱਕ ਜਾਣਗੀਆਂ ਕਿਸਾਨਾਂ ਦਾ ਕਹਿਣਾ ਹੈ ਕਿ ਜੇ ਉਹ ਫਸਲਾਂ ਨੂੰ ਪਾਣੀ ਹੁਣ ਵੀ ਲਗਾਉਣਗੇ ਤਾਂ ਵੀ ਫਸਲਾਂ ਦਾ ਝਾੜ ਬਹੁਤ ਘੱਟ ਨਿਕਲੇਗਾ ਜਿਸ ਕਾਰਨ ਉਹਨਾਂ ਦੇ ਖਰਚੇ ਪੂਰੇ ਨਹੀਂ ਹੋਣਗੇ ਆ ਇਕਦਮ ਜਿਹੜੀ ਗਰਮੀ ਹੋ ਗਈ ਨਾਲ ਇਹਦੇ ਨਾਲ ਫਸਲਾਂ ਨੂੰ ਬਹੁਤ ਨੁਕਸਾਨ ਹੈ ਇੱਕ ਤਾਂ ਫਸਲ ਵੱਧ ਨਹੀਂ ਰਹੀ ਜਿੰਨੀ ਠੰਡ ਹੋਵੇ ਉੰਨੀ ਫਸਲ ਜ਼ਿਆਦਾ ਵੱਧਦੀ ਗਰਮੀ ਕਰਕੇ ਫਸਲ ਵੱਧ ਨਹੀਂ ਰਹੀ ਤੇ ਨਾ ਹੀ ਕਿ ਕਣਕ ਦਾ ਅੱਗੇ ਝਾੜ ਨਿਕਲਣਾ ਤੇ ਹੁਣ ਟੀਲਾ-ਟੀਲਾ ਰਹਿ ਜਾਣਾ ਕਣਕ ਦਾ ਜਿਹੜਾ ਤੇ ਉਹ ਸਹੀ ਪੈਦਾਵਾਰ ਨਹੀਂ ਹੋਣੀ ਉਹਦੀ ਬਾ ਫਸਲਾਂ ਦਾ ਕਹਿਆ ਜੀ ਇਦਾਂ ਹੀ ਆਇਆ ਸੁੱਕ ਗਈਆਂ ਇਦਾਂ ਕੋਈ ਝਾੜ ਦਾ ਨਿਕਲਣਾ ਕੁਝ ਨਹੀਂ ਇਹਦੇ ਜਿੱਤੇ ਬਾ ਇੱਥੇ ਖੜੀ ਹੈ ਹੁਣ ਸੁੱਕ ਜਾਣੀ ਇਦਾਂ ਹੀ ਕਿਉਂ ਇਦਾਂ ਖੜੀ ਰਣੀ ਕੀ ਕਾਰਨ ਹੈ ਇਹ ਗਰਮੀ ਆ ਗਈ ਜੀ ਹੁਣ ਗਰਮੀ ਧੁੱਪਾਂ ਪੈਣ ਲੱਗ ਪਈਆਂ ਹੁਣ ਧੁੱਪ ਤੇ ਤਾਂ ਖੜ ਨਹੀਂ ਹੁੰਦਾ ਕਣਕ ਦਾ ਫੇਰ ਪਾਣੀ ਮੰਗਦੀ ਹੋਈ ਹੈ ਉੱਪਰ ਤੇ ਹੁਣ ਮੀਂਹ ਪੈ ਨਹੀਂ ਰਿਹਾ ਮੌਸਮੀ ਬਦਲਾਅ ਮਾਰਦੀ ਜਦ ਵਿੱਚ ਆਏ ਕਿਸਾਨ ਹੁਣ ਮਰਦਾ ਕੀ ਨਾ ਕਰਦਾ ਵਾਲੀ ਸਥਿਤੀ 'ਚ ਫਸ ਕੇ ਰਹਿ ਗਿਆ ਹੈ ਸੋ ਲੋੜ ਹੈ ਕਿ ਅਜਿਹੇ ਹਾਲਾਤ ਵਿੱਚ ਸਰਕਾਰ ਕਿਸਾਨਾਂ ਦੀ ਬਾਹ ਫੜੇ ਫਸਲਾਂ ਨੂੰ ਬਚਾਉਣ ਲਈ ਖੇਤੀਬਾੜੀ ਮਹਾਰਾ ਦੀਆਂ ਟੀਮਾਂ ਕਿਸਾਨਾਂ ਕੋਲ ਭੇਜੀਆਂ ਜਾਣ ਤਾਂ ਜੋ ਫਸਲੀ ਨੁਕਸਾਨ ਨੂੰ ਘਟ ਕੀਤਾ ਜਾ ਸਕੇ